ਲਓ ਜੀ, ਅੱਜ ਲੱਗੇ ਹਾਂ ਸਫਾਈ ਕਰਨ ਤੇ ਸਪਰੇਅ ਸਪਰੂ ਮਾਰਾਂਗੇ ਅੱਜ ਚੰਗੀ ਤਰ੍ਹਾਂ, ਕਿਉਂਕਿ ਇੱਕ ਤਾਂ ਠੰਡ ਆ, ਊਂ ਸਲਾਬ ਜੀ ਕਰਕੇ ਜਰਾ ਜੁਰਾ ਸੀਨ ਬਣਨ ਦਾ ਡਰ ਰਹਿੰਦਾ। ਜਾਨਵਰ ਛੱਡ ਤੇ ਬਾਹਰ, ਐਂ ਠੋਕ ਕੇ ਸਫਾਈ ਕਰਾਂਗੇ ਅੱਜ। ਅੰਕਲ ਨੂੰ ਲਾ ਲਿਆ ਨਾਲ, ਫੂਸਾ ਫਾਸਾ ਬਦਲ ਦਾਂਗੇ, ਸਪਰੇਅ ਸਪਰੂ ਮਾਰਾਂਗੇ, ਕਲੀ ਕੁਲੀ ਸਿੱਟਾਂਗੇ। ਲਓ ਜੀ, ਸਪਰੇਅ ਵਾਲੀ ਲਿਆਂਦੀ ਢੋਲੀ ਤੇ ਸਪਰੇਅ ਮਾਰਤੀ, ਫੇਰ ਸਿੱਟਾਂਗੇ ਫੂਸਾ ਝੋਨੇ ਦਾ। ਤੇ ਭਾਂਡੇ ਵੀ ਅੱਜ ਆਪਾਂ ਸਾਰੇ ਲਾਲ ਦਵਾਈ ਨਾਲ ਦੁਬਾਰਾ ਧੋਵਾਂਗੇ, ਧੁੱਪੇ ਰੱਖਾਂਗੇ। ਸਿਆਲ ਆ ਹੁਣ, ਡਰ ਲੱਗਦਾ ਬਿਮਾਰੀ ਬਮੂਰੀ ਤੋਂ, ਸਲਾਬ ਸਲੂਬ ਤੋਂ। ਲੱਗ ਗਈ।
ਹੂੰ।
ਇਹ ਨਾ ਇਹਨਾਂ ਨੂੰ ਯਾਰ ਦਿਸਦਾ ਨਹੀਂਗਾ। ਹੁਣ ਅੱਜ ਸਫਾਈ ਤਾਂ ਕਰਨੀ ਸੀਗੀ ਤੇ ਨਾਲ ਖੰਭ ਖੁੰਭ ਵੀ ਚੱਕੇ ਜਾਣਗੇ। ਇਹਨਾਂ ਨੂੰ ਜਮਾਂ ਹੀ ਨਹੀਂ ਦੀਂਹਦਾ, ਤੇ ਜੇ ਕੋਈ ਜਾਨਵਰ ਹਮਲਾ ਕਰਦੇ ਫੇਰ ਵੀ ਨਹੀਂ ਦੀਂਹਦਾ, ਤੇ ਖਾਧਾ ਪੀਤਾ ਵੀ ਨਹੀਂ ਜਾਂਦਾ। ਐਂ ਇਹਨਾਂ ਦੇ ਬੋਦੇ ਖੜੇ ਕਰ ਦਈਦੇ ਆ ਰੱਜ ਕੇ, ਸ਼ਕੀਨੀ ਲਾਵਾਂ ਨਹੀਂ ਮੈਂ ਖੜੇ ਕਰਾਂ ਬੋਦੇ, ਉਵੇਂ ਕਰ ਦਈਦਾ। ਹੋ ਗਈ ਨਾ ਓਕੇ?
ਜੋ ਜੋ ਹਨੀ ਸਿੰਘ ਵਾਂਗੂ।
ਹਾਂ, ਜਲ ਜੁਲ ਲਾ ਕੇ। ਲਓ ਜੀ, ਸਿਲਕੀਆਂ ਦੀ ਮਸ਼ੀਨ ਮਸ਼ੂਨ ਲਾ ਕੇ, ਲਾਲ ਦਵਾਈ ਨਾਲ ਧੋ ਕੇ ਭਾਂਡੇ ਤੇ ਦਵਾਈ ਪਾ ਕੇ ਭਰਤਾ ਪਾਣੀ ਭਾਂਡਿਆਂ 'ਚ। ਜਾਨਵਰ ਵੀ ਸਾਰੇ ਬਾਹਰ ਆ, ਬੱਚੇ ਬੱਚੇ। ਹਾਂਜੀ, ਆਹ ਆਪਣੀਆਂ ਚਕੋਰਾਂ ਇਹ ਵਿਕਾਊ ਆ, ਚਾਰ ਪੰਜ ਪੀਸ, ਦੋ ਦੋ ਮਹੀਨੇ ਦੀਆਂ ਹੋ ਗਈਆਂ। ਇਹਨਾਂ ਦੇ ਬੱਚੇ ਆ ਜਿਹੜੇ ਪਿੰਜਰੇ 'ਚ ਫਿਰਦੇ ਆ। ਬੱਚੇ ਬੱਚੇ ਵਿਕਾਊ ਆ, ਦੋ ਦੋ ਮਹੀਨੇ ਦੇ ਹੋ ਗਏ, ਪੂਰੇ ਡਾਰ ਆ। ਤੇ ਇਹ ਜਿਹੜਾ ਸੈਂਸਟਿਵ ਜ਼ੋਨ ਹੁੰਦਾ ਉਹਦੇ 'ਚ ਬਾਹਰ ਨੇ, ਬੱਲਬ ਬੁੱਲਬ ਦੀ ਲੋੜ ਨਹੀਂ, ਮਤਲਬ ਡਾਰ ਹੋ ਗਏ ਪੂਰੇ। ਜਿਹੜੇ ਭਰਾਵਾਂ ਨੂੰ ਨਹੀਂ ਪਤਾ, ਥੋੜ੍ਹਾ ਘੱਟ ਪਤਾ, ਤੇ ਰਾਖੀ ਕਰਵਾਉਣੀ ਹੋਵੇ ਕਿਸੇ ਭਰਾ ਨੇ, ਸ਼ੌਂਕ ਨੂੰ ਚਕੋਰਾਂ ਰੱਖਣੀਆਂ ਹੋਣ, ਕਾਲੀਆਂ ਚਕੋਰਾਂ ਦੇ ਬੱਚੇ ਆ, ਇੱਕ ਵਿੱਚ ਪੀਸ ਉਹ ਸਿਲਵਰ ਬੈਠਾ ਹੈਗਾ, ਤੇ ਦੋ ਦੋ ਮਹੀਨੇ ਦੇ ਹੋ ਗਏ ਤੇ ਇਹ ਆਪਾਂ ਦੇ ਦਾਂਗੇ। ਨੰਬਰ ਆਪਣਾ ਹੈਗਾ ਉਨਾਸੀ ਸੱਤ ਬੱਤੀ ਸੰਤਾਲੀ ਸੱਤ ਤੇਈ। ਰੇਟ ਹੈਗਾ ਸਾਢੇ ਸੱਤ ਸੌ ਦਾ ਜੋੜਾ, ਠੀਕ ਆ ਜੀ, ਸਾਢੇ ਸੱਤ ਸੌ ਦਾ ਜੋੜਾ ਲੱਗੂਗਾ, ਇਹ ਫਿਕਸ ਰੇਟ ਆ। ਇਕਾਨਵੇਂ ਹਜ਼ਾਰ ਪੂਰਾ ਤਿੰਨ ਸੌ ਛੱਤੀ Msdhaliwal_farm Hathur. Support ਲਈ ਧੰਨਵਾਦ, ਲਵ you ਸਾਰੇ ਭਰਾਵਾਂ ਨੂੰ, ਗੁਰੂ ਸਾਹਿਬ ਸਭ ਦਾ ਭਲਾ ਕਰਨ, ਮਿਹਰਬਾਨੀ ਜੀ। ਲਓ, ਫੂਸਾ ਸਿੱਟ ਕੇ ਨਾਲ ਕਲੀ ਦਾ ਦੇਤਾ ਛਿੱਟਾ, ਥੋੜ੍ਹੀ ਥੋੜ੍ਹੀ ਪਾ ਦਾਂਗੇ ਕਲੀ ਵੀ, ਚੱਲ ਮਿਕਸ ਕਰ ਲੈਣੀ ਇਹਨਾਂ ਨੇ ਆਪੇ ਪੈਰਾਂ ਨਾਲ। ਆਪਾਂ ਨਿਬੇੜ ਕੇ ਨਾਲ ਦੀ ਨਾਲ ਦਾਣਾ ਪਾਣੀ ਧਰ ਕੇ ਤੇ ਤਾੜਨ ਵਾਲੇ ਬਣੀਏ। ਸਪਰੇਅ ਸਪਰੂ ਮਾਰ ਕੇ, ਪੱਠੇ ਪੁੱਠੇ ਪਾ ਕੇ, ਦਾਣਾ ਪਾਣੀ ਪਾ ਕੇ ਕਰਤੇ ਜਾਨਵਰ ਅੰਦਰ ਸਾਰੇ। ਲਓ ਜੀ, ਗੱਲਬਾਤ ਓਕੇ ਹੋ ਗਈ ਜਮਾਂ। ਜਾਨਵਰ ਵੀ ਤਾੜ ਤੇ, ਹੁਣ ਹੈਗੀ ਠੰਡ, ਹਵਾ ਜੀ ਫਿਰਦੀ ਆ। ਜਾਨਵਰ ਚਾਰ ਪੰਜ ਬਿਮਾਰ ਕਰਤੇ, ਓਕੇ ਕਰਤੀ ਗੱਲਬਾਤ ਜਮਾਂ। ਹਾਂਜੀ ਹਾਂਜੀ, ਲੰਘ ਜਾ। ਤੇ ਦਾਣਾ ਪਾਣੀ ਧਰ ਕੇ ਐਂ ਤਸੱਲੀ ਕਰਾਤੀ ਪੂਰੀ।